ਆਹ ਜਿਹੜਾ ਪਰਿਵਾਰ ਤੁਸੀਂ ਦੇਖ ਰਹੇ ਹੋ, ਬੱਚੇ ਨੇ, ਮਾਤਾ, ਇਹ ਭੈਣ ਹੈ, ਇਹ ਵੀਰ ਮੇਰੇ ਨਾਲ ਬੈਠਾ ਜਗਸੀਰ ਸਿੰਘ, ਜਗਤਾਰ ਸਿੰਘ, ਸਨ ਆਫ ਜਰਨੈਲ ਸਿੰਘ, ਦਲਿਤ ਸਮਾਜ ਚੋਂ ਹੈ। ਪਿਛਲੇ 6 ਮਹੀਨੇ ਪਿੰਡ ਦੇ ਇੱਕ ਪੇਂਡੂ ਧਨਾਢ ਨੇ ਇਹਦੇ ਘਰ ਨੂੰ ਜਿੰਦਾ ਲਾ ਕੇ ਇਹਨੂੰ ਬੇਘਰ ਕਰ ਦਿੱਤਾ ਗਿਆ। ਤੇ ਅੱਜ ਆਹ ਪਰਿਵਾਰ ਸਾਰਾ ਤੁਸੀਂ ਦੇਖ ਸਕੋਗੇ, ਇਹ ਬੱਚੇ ਨੇ ਛੋਟੇ ਛੋਟੇ, ਖੁਦ 3 ਮਹੀਨੇ ਇਹ ਪਹਿਲਾਂ ਆਪਦੇ ਸਹੁਰੀਂ ਕੱਟ ਕੇ ਆਇਆ। ਅੱਜ ਕਿਸੇ ਚੰਗੇ ਇਨਸਾਨ ਨੇ, ਜ਼ਿਮੀਂਦਾਰ ਭਾਈਚਾਰੇ ਨੇ ਇਹਨੂੰ ਆਪਦੀ ਜਗ੍ਹਾ ਦੇ ਵਿੱਚ ਝੁੰਬੀ ਪਾ ਕੇ ਦਿੱਤੀ ਹੈ। ਆਹ ਝੁੰਬੀ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਪਰਿਵਾਰ ਦਾ ਗੁਜ਼ਾਰਾ ਕਰ ਰਿਹਾ ਇਹ।
ਦਿਖਾ ਦਿਓ।
ਚੰਗਾ ਵਧੀਆ ਘਰ ਸੀ, ਚੁਬਾਰਾ ਪਾਇਆ ਹੋਇਆ ਸੀ। 3.5 ਸਾਲ ਪਹਿਲਾਂ ਮਤਲਬ ਜ਼ਿਮੀਂਦਾਰ ਬਲਵਿੰਦਰ ਸਿੰਘ ਕੂਕਾ ਦੇ ਨਾਂ ਨਾਲ ਉਹ ਮਸ਼ਹੂਰ ਹੈ, ਪਿੰਡ ਦਾ ਹੀ ਹੈ, ਪਿਆਰਾ ਸਿੰਘ ਦਾ ਪੁੱਤਰ ਹੈ। ਮਤਲਬ ਕਾਫੀ ਚੰਗਾ ਕਾਰੋਬਾਰ ਹੈ, ਪੈਟਰੋਲ ਪੰਪ ਹੈ, ਢੂਲੇ ਪੈੜਾਂ ਦੀ ਦੁਕਾਨ ਹੈ, ਜ਼ਮੀਨ ਵੀ ਹੈ, ਕੱਪੜੇ ਦੀ ਦੁਕਾਨ ਹੈ। ਕੋਈ ਐ ਨਹੀਂ ਹੈਗਾ ਵੀ ਮਤਲਬ ਕਿ ਉਹ ਵੀ ਟੁੱਟਿਆ ਹੋਇਆ ਬੰਦਾ, ਮਤਲਬ ਕਿ ਟੁੱਟੇ ਹੋਏ ਬੰਦੇ ਨੇ ਆਪਦਾ ਘਾਟਾ ਪੂਰਾ ਕਰਨ ਵਾਸਤੇ ਮਤਲਬ ਘਰ ਨੂੰ ਜਿੰਦਾ ਲਾ ਲਿਆ। ਮਤਲਬ ਇਹ ਬਾਈ ਜਗਤਾਰ ਸਿੰਘ ਨੇ 3.5 ਸਾਲ ਉਹਦੇ ਕੰਮ ਕੀਤਾ ਸੀਰ ਦਾ, ਸੀਰ ਦਾ ਕੰਮ ਕੀਤਾ। ਪਹਿਲੇ ਸਾਲ ਰਲਿਆ ਇਹ 80,000 ਚ, 80,000 ਚ ਰਲਿਆ ਤੇ ਜਦੋਂ ਸਾਲ ਪੂਰਾ ਹੋਇਆ, ਇਹਦੇ ਸਿਰ ਤੋੜਤਾ 70,000।
80,000 ਜੀ।
ਹਾਂਜੀ।
80,000।
ਹਾਂ, 84,000 ਚ ਰਲਿਆ ਸੀ। 84,000 ਚ ਰਲਿਆ ਸੀ ਤੇ 70,000 ਰੁਪਈਆ ਇਹਦੇ ਕੰਨੀ ਜਦੋਂ ਸਾਲ ਪੂਰਾ ਹੋਇਆ, ਹਿਸਾਬ ਕਰਨ ਲੱਗੇ, ਇਹਦੇ ਕੰਨੀ ਤੋੜਤਾ। ਫਿਰ ਦੂਜੇ ਸਾਲ ਇਹਨੂੰ ਰਲਾ ਲਿਆ 1 ਲੱਖ ਚ। ਮਤਲਬ 1 ਲੱਖ ਰੁਪਈਆ ਕਹਿਣ ਨੂੰ ਹੈ, ਉਹ 70,000 ਰੁਪਈਆ ਤਾਂ ਉਹਦੇ ਵਿੱਚ ਕੱਟਿਆ ਗਿਆ। ਮਤਲਬ ਐ ਸਮਝ ਲਓ ਵੀ 30,000 ਚ। ਅਗਲੀ ਵਾਰ ਤਾਂ ਜਿਹੜੇ 2 ਸਾਲ ਇਹਨੇ ਲਾਏ ਨੇ, ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ ਮਤਲਬ ਕਿ ਕਿੰਨਾ ਮੈਨੂੰ ਦਿੰਦਾ ਸੀ ਉਹ, ਕਿੰਨਾ ਮਤਲਬ ਕਿ ਉਹ ਮੇਰੇ ਸਿਰ ਕੱਟਦਾ ਸੀਗਾ। ਇਹਦੇ ਵੱਲ 3.5 ਲੱਖ ਰੁਪਈਆ ਕੱਢਤਾ 3 ਸਾਲਾਂ ਬਾਅਦ। 3 ਸਾਲਾਂ ਬਾਅਦ ਕੰਮ ਕਰਾ ਕੇ 6 ਮਹੀਨੇ ਹੋਰ ਉੱਪਰ ਲਵਾ ਕੇ 3.5 ਲੱਖ ਰੁਪਈਆ ਇਹਦੇ ਕੰਨੀ ਕਰਜ਼ਾ ਕੱਢਤਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸਾਰੀ ਨਗਰ ਪੰਚਾਇਤ ਫੁਲੇੜਾ ਔਰ ਪਤਵੰਤੇ ਸੱਜਣ, ਸਾਰੇ ਮੋਹਤਬਰ ਬੰਦੇ ਉਰੇ ਖੜੇ ਆ। ਬੇਨਤੀ ਇੰਨੀ ਕੁ ਹੈ ਬਾਈ, ਜਿਹੜੇ ਨੇ ਇੱਕ ਨੇ ਵੀਡੀਓ ਪਾਈ ਸੀ ਸਮਾਉ ਵਾਲੇ ਨੇ, ਉਹਨੂੰ ਆਹ ਬੇਨਤੀ ਹੈ ਵੀ ਸਾਡੇ ਪਿੰਡ ਦੇ ਵਿੱਚ ਜਿਹੜਾ ਤੂੰ ਉਰੇ ਇਹ ਗਲਤ ਵੀਡੀਓ ਪਾ ਕੇ ਗਿਆ ਨਾ, ਇਹ ਸਾਰੀਆਂ ਨੂੰ ਜਥੇਬੰਦੀਆਂ ਨੂੰ ਬੇਨਤੀ ਹੈ ਵੀ ਦੋਏ ਧਿਰਾਂ ਦਾ ਪੱਖ ਸੁਣ ਲਿਆ ਕਰੋ। ਜਦੋਂ ਕੋਈ ਵੀ ਵੀਡੀਓ ਪਾਉਣੀ ਹੈ ਜਾਂ ਕਿਸੇ ਦੀ ਸ਼ਾਨ ਦੇ ਖਿਲਾਫ ਬੋਲਣਾ ਹੈ, ਇਹ ਬਹੁਤ ਮਾੜੀ ਗੱਲ ਹੈ। ਘੱਟੋ ਘੱਟ ਤਾਂ ਦੋਆਂ ਧਿਰਾਂ ਦਾ ਪੱਖ ਸੁਣਿਆ ਜਾਵੇ, ਉਹ 'ਚ ਪਤਾ ਲੱਗ ਜੇ ਵੀ ਸੱਚ ਕੀ ਆ। ਜਿਹੜੀ ਉਹ ਘਰ ਵਾਲੀ ਵੀਡੀਓ ਪਾਈ ਹੈ ਵੀ ਤਰਨਾਟ ਬੰਦੇ ਨੇ ਜਿੰਦਾ ਲਾਤਾ, ਉਹ ਆਹ ਬੰਦਾ ਹੈ। ਇਹ ਬੰਦੇ ਨੇ ਕੋਈ 83,000, ਜਿਹੜਾ ਕਹਿੰਦਾ ਸੀ ਵੀ 83,000 ਚ ਨੌਕਰ ਲਾਇਆ ਸੀਗਾ, ਉਹ 83,000 ਚ ਨਹੀਂ ਉਸ ਟਾਈਮ ਨੌਕਰ ਰਲਿਆ ਸੀਗਾ। 98,000 ਰੁਪਿਆ ਤਾਂ ਇਹ ਬਾਈ ਦਾ ਦੇਣਾ ਸੀ ਪਹਿਲਾਂ, ਉਹ ਇਹਦੇ ਨਾਲ ਨੌਕਰ ਸੀ। 98,000 ਰੁਪਿਆ ਇਹਦਾ ਦਿੱਤਾ ਗਿਆ, 50,000 ਰੁਪਿਆ ਉਹਨੂੰ ਦਿੱਤਾ ਗਿਆ ਵੀ ਸਾਰੀਆਂ ਦੁਕਾਨਾਂ ਦੇ ਹਿਸਾਬ ਕਰ ਦੇ ਭਾਈ, ਤੇਰੇ ਮਗਰ ਨਾ ਕੋਈ ਆਵੇ ਦੇਣ ਲੈਣ ਵਾਲਾ। ਬਾਕੀ ਲੋਹੜੀ ਮਨਾਈ ਉਹਨੇ ਕੁੜੀਆਂ ਦੀ, ਉਹ ਤੇ ਖਰਚੇ ਸਾਰੇ, ਸੰਦ, ਫਰਿੱਜ, ਵਾਸ਼ਿੰਗ ਮਸ਼ੀਨ, LCDਆਂ, ਇਹ ਸਾਰੀਆਂ ਨਵੀਆਂ ਲੈ ਕੇ ਦਿੱਤੀਆਂ, ਸਾਰਾ ਘਰ ਨਵਾਂ ਪਾਇਆ, ਚੁਬਾਰਾ ਬਣਾਇਆ। ਇਹ ਸਾਰੇ ਪੈਸੇ ਇਸੇ ਬੰਦੇ ਦੇ ਲਾਏ ਹੋਏ ਸੀ। ਲਾਸਟ ਦੇ ਵਿੱਚ ਜਦੋਂ ਹਿਸਾਬ ਕਿਤਾਬ ਕਰਕੇ ਲਾਸਟ ਦੇ ਵਿੱਚ 3.5 ਲੱਖ ਰੁਪਈਆ, 3,41,800 ਰੁਪਈਆ ਉਹਦੇ ਕੰਨੀ ਰਹਿ ਗਿਆ। ਉਹ ਕਹਿੰਦਾ ਵੀ ਹੁਣ ਮੈਂ ਸੀਰ ਨਹੀਂ ਲਾਉਂਦਾ, ਮੇਰੀ ਤਾਂ ਢੂਹੀ ਬਹੁਤ ਜ਼ਿਆਦਾ ਦਰਦ ਕਰਦੀ ਆ। ਇਹਨੇ ਇਹ ਵੀ ਕਿਹਾ ਵੀ ਚਲੋ ਜੋ ਮਰਜ਼ੀ ਕੰਮ ਕਰ ਲਿਆ ਕਰੀਂ, ਥੋੜਾ ਕਰ ਲਿਆ ਕਰੀਂ, ਤੂੰ ਲਾ ਦੇ ਜਿਹੜੇ ਦਿਨ ਲੱਗਦੇ ਨੇ। ਸੈਟੀਸਫਾਈ ਨਹੀਂ ਹੋਈ, ਉਹ ਕਹਿੰਦਾ ਸੀਰ ਨਹੀਂ ਲੱਗਦਾ। ਉਹਨੇ ਜਿਹੜੀਆਂ ਕਿਸ਼ਤਾਂ ਦੀ ਗੱਲਾਂ ਕਰਦੇ ਹੋ ਵੀਡੀਓ ਦੇ ਵਿੱਚ, ਕਿਸ਼ਤਾਂ ਦੀ ਗੱਲ ਹੋ ਗਈ ਤੀ। 1,18,000 ਜਿਹੜਾ ਉਹ ਵੀਡੀਓ 'ਚ ਬੋਲ ਰਿਹਾ ਹੈ, 1,18,000 ਹੀ ਹੋਈ ਤੀ ਇੱਕ ਕਿਸ਼ਤ। ਤਿੰਨ ਕਿਸ਼ਤਾਂ 'ਚ ਪੈਸੇ ਦੇਣੇ ਤੀ। ਬੈਠ ਕੇ ਜੋ ਪਿਛਲੀ ਪੰਚਾਇਤ ਵੇਲੇ ਸਰਪੰਚ ਤੀ, ਉਹਦੇ ਘਰ ਬੈਠ ਕੇ ਸਾਰਾ ਨਿਬੜ ਗਿਆ ਤੀ ਤਿੰਨ ਕਿਸ਼ਤਾਂ ਦਾ। ਫਿਰ ਜਿਹੜੇ ਪਿੰਡ 'ਚ ਇੱਕ ਦੋ ਵਕੀਲ ਬੰਦੇ ਹੁੰਦੇ ਨੇ ਨਾ ਸਮਝਾਉਣ ਵਾਲੇ ਵੀ ਇਹ 'ਚ ਤਾਂ ਤੈਨੂੰ ਘਾਟਾ ਪੈ ਗਿਆ, ਇਹ ਕਿਸ਼ਤਾਂ ਨਹੀਂ ਕਰਨੀਆਂ ਹੁੰਦੀਆਂ, ਘਰ ਤਾਂ ਤੇਰਾ 2 ਲੱਖ ਦਾ ਘਰ ਹੀ ਦੇ ਦਿੰਦਾ, ਪਰ ਇਸ ਲੋਟ ਤੇਰੇ ਜ਼ਿਆਦਾ ਪੈਸੇ ਹੋਣਗੇ। ਫਿਰ ਉਹ ਬੰਦੇ ਨੇ ਦੁਬਾਰਾ, ਆਹ ਸਟਾਮ ਨੇ, ਆਹ ਉਹਨਾਂ ਦੀਆਂ ਫੋਟੋਆਂ ਨੇ, ਘਰ ਵਾਲੀ ਉਹਦੀ ਪੜ੍ਹੀ ਲਿਖੀ ਆ, ਉਹਨੇ ਸਾਈਨ ਕਰੇ ਨੇ। ਫਿਰ ਉਹਨੇ ਸਾਰੇ ਪੈਸਿਆਂ ਦੇ ਵਿੱਚ ਇਹ ਬੰਦੇ ਨੂੰ ਘਰ ਦੇਤਾ। ਕਚਹਿਰੀਆਂ 'ਚ ਜਾ ਕੇ ਲਿਖਤ ਹੋਈ ਆ, ਸਾਰਾ ਸਟਾਮ ਤੇ ਕੰਮ ਹੋਇਆ। 2 ਲੱਖ ਦਾ, 2.5 ਲੱਖ ਦਾ ਘਰ ਤੀਗਾ, ਇਹ ਬੰਦੇ ਨੇ 3.5 ਲੱਖ ਦਾ ਸਾਰਿਆਂ ਦੇ ਕਹਿਣ ਤੇ ਵੀ ਯਾਰ ਇਹ ਗਰੀਬ ਬੰਦਾ, ਕੋਈ ਗੱਲ ਨਹੀਂ, ਤੂੰ ਸਾਰੇ ਪੈਸਿਆਂ ਦੀ ਝਰੀਟ ਮਾਰ ਦੇ ਬਸ, ਆਹ ਲੈ ਤੂੰ ਘਰ ਦਾ ਆਪਦਾ ਲਿਖਾ ਲੈ। ਉਹਨਾਂ ਨੇ ਇਹਨੂੰ ਘਰ ਲਿਖਾਤਾ। ਉਹਨੂੰ ਬਾਰ-ਬਾਰ ਇਹ ਵੀ ਸਮਝਾਇਆ ਗਿਆ, ਜਿੱਦੇ ਉਹਨੇ ਸਮਾਨ ਚੱਕਿਆ, ਆਪ ਇਹਨੂੰ ਚਾਬੀਆਂ ਦੇ ਕੇ ਗਿਆ, ਜਿੱਦੇ ਉਹ ਸਮਾਨ ਆਪਦਾ ਪਾ ਰਿਹਾ ਸੀ ਨਾ ਫੀਟਰ ਦੇ ਵਿੱਚ, ਸਹੁਰੀਂ ਗਿਆ ਤੀ ਆਪਦੇ ਸਮਾਨ ਲੈ ਕੇ, ਮੈਂ ਤਾਂ ਉੱਥੇ ਰਹਿਣ ਲੱਗੂ, ਉੱਥੇ ਸੀਰ ਕਰੂੰਗਾ। ਉਹਦੇ ਬੰਦੇ ਨੇ ਇਹ ਆਖਿਆ, ਜਗਤੂ ਜੇ ਤੂੰ ਮੈਨੂੰ ਹੋਰ ਵੀ 50,000 ਘੱਟ ਦੇ ਦੀਂ, ਇਹੀ ਘਰ 'ਚ ਰਹਿ। ਉਹ ਕਹਿੰਦਾ, ਨਹੀਂ ਨਹੀਂ ਯਾਰ, ਮੈਨੂੰ ਤਾਂ ਹੁਣ ਇੱਕ ਨਿੱਕ 'ਚ ਹੀ ਨਿਬੜ ਗਿਆ, ਮੈਂ 30-40 ਹਜ਼ਾਰ ਨੂੰ ਵਿਸਵਾ ਜਿੱਥੇ ਮਰਜ਼ੀ ਲੈ ਲਾ, ਮੈਂ ਤਾਂ ਹੁਣ ਇਹ ਤੇਰੇ ਨਾਲ ਨਿਬੇੜਤਾ, ਮੈਂ ਤੇਰਾ ਕੁਝ ਨਹੀਂ ਦੇਣਾ। ਗੱਲ ਇੰਨੀ ਤੀ, ਕੋਈ ਇਹ ਜ਼ਬਰਦਸਤੀ ਵਾਲੀ ਗੱਲ ਨਹੀਂ, ਕੋਈ ਹੋਰ ਨਹੀਂ। ਇਹ ਹੁਣ ਜਿਹੜੇ ਵੀ ਮੇਰੇ ਵੀਰਾਂ ਵੱਲੋਂ ਸੱਦ ਕੇ ਵੀਡੀਓ ਪਵਾਈ ਗਈ ਹੈ, ਮੇਨ ਦੋਸ਼ੀ ਉਹ ਨੇ, ਜਗਤੂ ਨਾਲੋਂ ਵੱਡੇ ਦੋਸ਼ੀ ਉਹ ਨੇ ਜਿਨ੍ਹਾਂ ਨੇ ਇਹ ਸੱਦ ਕੇ ਵੀਡੀਓ ਪਵਾਈ ਆ। ਸਾਡੀ ਸਾਰੀ ਪੰਚਾਇਤ ਦੀ, ਸਾਰੇ ਨਗਰ ਦੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹੋ ਜਿਹੇ ਵਿਵਾਦ ਪਿੰਡ ਦੇ ਵਿੱਚ ਨਾ ਖੜ੍ਹੇ ਕਰੋ, ਨਾ ਸਾਨੂੰ ਇਹ ਜ਼ਿਮੀਂਦਾਰਾਂ ਨੂੰ ਸੀਰੀਆਂ ਬਿਨਾਂ ਸਰਦਾ ਹੈ, ਨਾ ਹੀ ਜਿਹੜੇ ਸੀਰੀ ਨੇ ਉਹਨਾਂ ਨੂੰ ਆਪਦੇ ਜ਼ਿਮੀਂਦਾਰਾਂ ਬਿਨਾਂ ਸਰਦਾ ਹੈ। ਸਾਡੇ ਵਿੱਚ ਇਹ ਵਿਵਾਦ ਨਾ ਖੜ੍ਹੇ ਕਰੋ ਮੇਰਾ ਵੀਰ, ਬੇਨਤੀ ਹੈ ਤੁਹਾਨੂੰ ਹੱਥ ਬੰਨ੍ਹ ਕੇ।
ਉੱਥੇ ਜਿਹੜੀ ਦੱਸਿਆ ਗਿਆ ਵੀਡੀਓ ਦੇ ਵਿੱਚ ਕਿ ਪੰਚਾਇਤ ਮੌਜੂਦਾ ਸੀ, ਉਹਨਾਂ ਮੈਂਬਰਾਂ ਨੂੰ ਇਸ ਮੁੱਦੇ ਬਾਰੇ ਜਾਣਕਾਰੀ ਹੈ ਸੀ ਜਾਂ ਨਹੀਂ? ਉਹ ਇਸ ਟਾਈਮ ਤੁਹਾਡੇ ਵਿੱਚ ਮੈਂਬਰ ਖੜ੍ਹੇ ਨੇ, ਉਹਦੇ ਬਾਰੇ ਵੀ ਜਾਣਕਾਰੀ ਦਿੱਤੀ ਜਾਵੇ।
ਆਹ ਮੈਂਬਰ ਵਿੱਚ ਹੀ ਖੜ੍ਹਾ, ਤੁਹਾਨੂੰ ਇਹੀ ਦੱਸ ਦੂ ਵੀ ਵੀਡੀਓ ਇਹਨਾਂ ਤੋਂ ਪੁੱਛ ਕੇ ਬਣਾਈ ਹੈ ਜਾਂ ਪਤਾ
ਕੋਈ ਜਾਣਕਾਰੀ ਨਹੀਂ ਸੀ। ਸਾਡਾ ਇੱਕ ਮੈਂਬਰ, ਪਤਾ ਨਹੀਂ ਉਹਨੂੰ ਪਤਾ ਲੱਗਿਆ, ਪਤਾ ਨਹੀਂ ਬੁਲਾਇਆ ਗਿਆ। ਮੈਂ ਗਿਆ ਸੀ ਦੁਕਾਨ ਤੇ, ਤੇ ਉਹਦੇ ਵਿੱਚੋਂ ਮੈਨੂੰ ਦੁਕਾਨ ਤੇ ਬੋਲ ਮਾਰ ਕੇ ਲਗੇ। ਮੈਂ ਸਮਾਂ ਦੇ ਉਹਦੇ ਘਰ ਤੱਕ ਸੋਚਦਾ ਵੀ ਗਿਆ, ਖਬਰ ਨਹੀਂ ਕੋਈ ਭਾਈਆਂ ਦਾ ਰੌਲਾ ਜਾਂ ਕੀ ਗੱਲਬਾਤ ਆ। ਸਾਡੇ ਜਾਂਦੇ ਨੂੰ ਉਹਨਾਂ ਨੇ ਫਾਈਨਲ ਐ ਗੱਲਾਂ ਕਰਕੇ ਕਰ ਰੱਖਿਆ ਸੀ। ਉਹਦਾ ਫਿਰ ਅਸੀਂ ਕੁਝ ਬੋਲਣ ਜੋਗੇ ਇਹੀ ਨਹੀਂ ਵੀ ਨਾ, ਜਦੋਂ ਆਪਾਂ ਨੂੰ ਕਿਸੇ ਗੱਲ ਬਾਰੇ ਨਹੀਂ ਪਤਾ ਨਾ ਆਪਾਂ।
ਇੱਕ ਬੇਨਤੀ ਇਹ ਹੈ ਨਾ, ਜਿਹੜਾ ਕਹਿੰਦੇ ਨੇ ਕਿਸੇ ਭਾਈ ਵੱਲੋਂ ਉਹਨੂੰ ਆਹ ਦਿੱਤੀ ਗਈ ਹੈ ਥਾਂ, ਛੰਨ ਪਵਾਈ ਗਈ ਹੈ, ਉਹ ਕੋਈ ਥਾਂ ਊਂ ਨਹੀਂ ਦਿੱਤੀ ਗਈ ਬਾਈ, ਪੈਸੇ ਉਹਦੇ ਲਵੇ ਹੈਗੇ ਸੀ। ਆਹ ਬੰਦਾ ਉਹ ਖੜ੍ਹਾ ਹੈ ਜਿਹੜੇ ਨੇ ਉਹਨੂੰ ਥਾਂ ਦਿੱਤੀ ਹੈ 1,05,000 ਨੂੰ, ਇੱਕ 10 ਨੂੰ।
1 ਲੱਖ 10 ਨੂੰ ਸਫੈਦ ਥਾਂ ਦਾ ਸੌਦਾ।
ਸਫੈਦ ਥਾਂ ਦਾ 1,10,000 ਨੂੰ ਸੌਦਾ ਹੈ, ਬਾਕੀ ਆਪ ਹੀ ਦੱਸ ਦੂ ਜਿਹੜੇ ਨੇ ਉਹ ਥਾਂ ਦਿੱਤਾ।
ਬੋਲ, ਤੂੰ ਵੀ ਬੋਲ ਮਾੜਾ ਜਿਹਾ।
1,10,000 ਨੂੰ ਜੀ ਵਿਸਵਾ ਸਫੈਦ ਥਾਂ ਦਾ ਸੌਦਾ ਹੋਇਆ। 20,000 ਰੁਪਏ ਉਹਨੇ ਸਾਈ ਦਿੱਤੀ ਹੈ ਤੇ 30,000 ਰੁਪਇਆ ਕਹਿੰਦਾ ਮੈਂ ਇਸੇ ਮਹੀਨੇ ਦੇ ਵਿੱਚ ਹੋਰ ਦੇਊਂਗਾ, 50,000 ਟੋਟਲ ਕਰੂੰਗਾ।
ਇੱਕ ਜਿਹੜੇ ਘਰ ਦੇ ਵਿੱਚ ਕਿਰਾਏ ਤੇ ਬੈਠਾ ਸੀ, ਉਹਦਾ ਵੀ ਕੋਈ ਥੋੜ੍ਹਾ ਬਹੁਤਾ ਮੁੱਦਾ ਹੋਇਆ, ਉਹਦੇ ਬਾਰੇ ਵੀ ਜਾਣਕਾਰੀ ਦਿਓ।
ਜਿਹੜੇ ਕਿਰਾਏ ਦੇ ਘਰ 'ਚ ਬੈਠਾ ਸੀ, ਉਹ ਬੈਠਾ ਰਹਿੰਦਾ, ਉਹਨੂੰ ਕੋਈ ਉਠਾਉਂਦਾ ਨਹੀਂ ਸੀ। ਉੱਥੇ ਕੋਈ ਲੋਨ ਲੂਨ ਲੈਣ ਦੇ ਚੱਕਰ 'ਚ ਉਹ ਘਰ ਦੀਆਂ ਫੋਟੋਆਂ ਖਿੱਚਣ ਲੱਗ ਗਏ। ਉਹ ਅਗਲਾ ਉਹ ਡਰ ਗਿਆ, ਭਾਈ ਕਿਤੇ ਸਾਡੇ ਘਰ ਤੇ ਲੋਨ ਨਾ ਲੈ ਲਈਂ ਉੱਥੋਂ, ਤਾਂ ਉਹਨਾਂ ਨੇ ਕਹਿਤਾ ਤੇਰਾ ਕਿਰਾਇਆ ਪੂਰਾ ਹੋ ਗਿਆ ਭਾਈ, ਹੁਣ ਰਹਿਣ ਦੇ।
ਹੋਰ ਕੋਈ ਜਾਣਕਾਰੀ?
ਅੱਛਾ ਜੀ, ਉਹਦੇ ਨਾਲ ਇਹ ਗੱਲ ਹੋਈ ਸੀਗੀ, ਇੰਨੇ ਦਾ ਸੌਦਾ ਹੋਇਆ ਤੇ ਉਹਨੇ ਕਿਹਾ ਮੈਂ 25,000 ਰੁਪਇਆ ਤੁਹਾਨੂੰ 6 ਮਹੀਨਿਆਂ ਬਾਅਦ ਕਿਸ਼ਤ ਦਿਆ ਕਰੂੰ। ਗਰੀਬ ਬੰਦਾ, ਮੈਂ ਤੂੰ 25,000 ਵੀ 6 ਮਹੀਨਿਆਂ ਬਾਅਦ ਕਿਸ਼ਤ ਦੇ ਦਿਆ ਕਰ। ਮੈਂ ਕਿਹਾ ਜੇ ਤੂੰ ਭਾਈ ਕਿਸ਼ਤ ਸਮੇਂ ਸਿਰ ਨਾ ਦੇਣ ਆਇਆ ਤਾਂ ਉਦੋਂ ਬਾਅਦ ਛੱਡਣਾ ਪਊ ਤੈਨੂੰ ਉੱਥੋਂ। ਉਸੇ ਟਾਈਮ ਹੀ ਉੱਠਣਾ ਪਊ। ਜਿੰਨਾ ਤੱਕ ਤੂੰ ਪੂਰੀ ਰਕਮ ਸਾਡੀ ਪਹੁੰਚਾਉਂਦਾ ਨਹੀਂ, ਓਨਾ ਤੱਕ ਨਾ ਕੋਈ ਨਿਆਂ, ਨਾ ਕੋਈ ਕੁਛ ਨਹੀਂ ਕਰਨਾ। ਬੈਠਣ ਬੈਠਣ ਲਈ।
ਬਾਕੀ ਇਹ ਵੀਡੀਓ ਰਾਹੀਂ ਅਸੀਂ
ਇਹ ਪੰਚਾਇਤ ਦੇ ਵਿੱਚ ਸੌਦਾ ਹੋਇਆ, ਨਵੀਂ ਪੰਚਾਇਤ ਮੌਜੂਦ ਹੈ, ਮੌਜੂਦ
ਇੱਕ ਬੇਨਤੀ ਆ, ਵੀਡੀਓ ਬਣ ਰਹੀ ਆ ਬਾਈ, ਸਾਰਿਆਂ ਨੂੰ ਇਹ ਹੈ, ਕਿਸੇ ਪਿੰਡ ਦੇ ਵਿੱਚ ਵੀ ਜਾਂਦੇ ਹੋ, ਇਕੱਲੇ ਇਹ ਨਹੀਂ ਵੀ ਸਾਡੇ ਪਿੰਡ ਦਾ, ਕਿਸੇ ਪਿੰਡ ਦੇ ਵਿੱਚ ਵੀ ਕੋਈ ਜਾਂਦਾ ਹੈ ਮੋਹਤਬਰ ਬੰਦਾ, ਤਾਂ ਕਿਰਪਾ ਕਰਕੇ ਬਾਈ ਬਣ ਕੇ ਪੰਚਾਇਤ ਨਾਲ ਕੰਟੈਕਟ ਕਰਕੇ ਦੋਏ ਧਿਰਾਂ ਦਾ ਪੱਖ ਸੁਣ ਲਿਆ ਕਰੋ, ਨਾ ਕਿ ਕਿਸੇ ਦੀ ਸ਼ਾਨ ਦੇ ਖਿਲਾਫ ਇਸ ਤਰ੍ਹਾਂ ਦੀ ਵੀਡੀਓ ਪਾਇਆ ਕਰੋ। ਇਹ ਸਾਰੇ ਹੀ ਪਿੰਡ ਵਾਸੀਆਂ ਨੂੰ, ਸਾਰੀ ਪੰਚਾਇਤ ਨੂੰ। ਬਾਕੀ ਇਹਦੇ ਨਾਲ ਨੌਕਰ ਹੈ ਜਿਹੜਾ, ਇਹਦੀ ਸੁਣ ਲਓ।
ਬਾਈ, ਇਹਨੇ ਮੈਨੂੰ 4 ਲੱਖ ਰੁਪਇਆ ਦਿੱਤਾ, ਮੇਰੇ ਘਰ ਵਾਲੀ ਜਦੋਂ ਢਿੱਲੀ ਹੋਈ ਹੈਗੀ, ਤੇ ਇਹਨੇ ਮੈਨੂੰ 50 ਵੀ ਕਹਦੇ ਵੀ ਜੇ ਜਿੰਨਾ ਵੀ ਲੱਗਾ ਤੇਰਾ ਓਨਾ ਮੈਂ ਲਾਊਂ, ਗੱਡੀ ਆਪਦੀ ਲਈ ਫਰੀ ਗਿਆ ਬੰਦਾ। ਇਹਨੇ ਮੈਥੋਂ ਕੋਈ ਤੇਲ ਦਾ ਖਰਚਾ, ਕੋਈ ਕਾਸੇ ਦਾ ਖਰਚਾ ਨਹੀਂ ਲਿੱਤਾ ਹੈਗਾ ਮੈਥੋਂ। ਤੇ ਮੈਂ ਇਹਦਾ ਧੰਨਵਾਦ ਆ ਬਾਈ, ਜਿਹਨੇ ਮੈਨੂੰ ਉਹ ਕਰਤਾ ਇੰਨਾ। ਮੈਂ ਇਹ ਤੋਂ ਭੱਜਦਾ ਨਹੀਂਗਾ। ਇਹ ਮੈਂ ਤਾਂ ਹੁਣ ਵੀ ਮੈਂ ਇਹਨੂੰ ਕਹਾਂ ਵੀ 5000 ਦੀ ਲੋੜ ਹੈ ਜਾਂ ਮੈਨੂੰ ਦੱਸ ਦੇ ਆ, ਹੁਣ ਵੀ ਦਿੰਦਾ ਇਹ ਬੰਦਾ, ਹੁਣ ਵੀ ਨਹੀਂ ਜਵਾਬ ਦਿੰਦਾ ਮੈਨੂੰ। ਬਾਈ, ਉਹ ਸਾਡਾ ਕੰਮ ਸਾਡਾ ਆਪ ਹੀ ਖਰਾਬ ਕਰੀ ਜਾਂਦਾ ਕੰਮ, ਉਹ ਸਾਡੇ ਚੁੱਲ੍ਹੇ 'ਚ ਲੱਤ ਮਾਰਦਾ ਹੈਗਾ।
ਬਾਕੀ ਧੰਨਵਾਦ ਜੀ ਸਾਰੀ ਸੰਗਤ ਦਾ ਜਿਹੜੇ ਖੜੇ ਨੇ। ਇਹ ਸਾਰਿਆਂ ਨੂੰ ਇਹ ਚੀਜ਼ ਤੇ ਜ਼ਰੂਰ ਗੌਰ ਕਰਨੀ ਚਾਹੀਦੀ ਹੈ ਵੀ ਕਿਸੇ ਦੀ ਸ਼ਾਨ ਦੇ ਖਿਲਾਫ ਇਸ ਤਰ੍ਹਾਂ ਨਾ ਬੋਲਿਆ ਜਾਵੇ। ਧੰਨਵਾਦ ਜੀ।